ਅੱਜ ਅਸੀਂ ਜਗਲਾਤ ਮੰਤਰੀ ਲਾਲਤਨ ਤਾਰੂ ਚੱਕ ਜੀ ਦੇ ਪ੍ਰੈਸ ਤੇ ਇਹਨਾਂ ਨੂੰ ਕਿੰਨਾਗਾ ਵਧਾਈ ਵਧਾਈ ਦੇਣਾ ਹੈ ਸਾਰੇ ਸਾਥੀ ਗਰਦਾਸਪੁਰ ਤੇ ਔਰ ਪਟਾਣਕੋਟ ਦੇ ਸਾਥੀ ਜਿਹੜੇ ਪੱਕੇ ਹੋਏ ਨੇ ਅਸੀਂ ਇਹਨਾਂ ਦੇ ਮਾਣ ਕਰਦੇ ਆਂ ਮਾਣ ਸਰਕਾਰ ਦਾ ਵੀ ਮਾਣ ਕਰਦੇ ਆਂ ਉਹ ਮੁੱਖ ਮੰਤਰੀ ਸਾਹਿਬ ਦਾ ਮਾਣ ਕਰਦੇ ਆਂ ਜਿਨ੍ਹਾਂ ਨੇ ਅਸੀਂ 25 25 33 ਸਾਲ ਸਰਵਿਸ ਕੀਤੀ ਜਿਹੜੀਆਂ ਪਹਿਲੀਆਂ ਸਰਕਾਰਾਂ ਆਈਆਂ ਕਾਂਗਰਸ ਨੇ ਵੀ ਹੰਡਾਇਆ ਕਾਲੀਆਂ ਨੇ ਵੀ ਹੰਡਾਇਆ ਜਿਨ੍ਹਾਂ ਨੇ ਸਾਡੀ ਅਜੇ ਤੱਕ ਕੋਈ ਵੀ ਬਾਹ ਨਹੀਂ ਫੜੀ ਅਸੀਂ ਮੰਤਰੀ ਸਾਹਿਬ ਨਾਲ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਕਈ ਵਾਰ ਮੰਤਰੀ ਸਾਹਿਬ ਨੇ ਸਾਨੂੰ ਇਹ ਗੱਲ ਪੁੱਛਿਆ ਵੀ ਰਣਜੀਤ ਸਿੰਘ ਜੀ ਤੁਸੀਂ ਪੱਕੇ ਕਿ ਨਹੀਂ ਹੋਏ ਸਾਨੂੰ ਇਹ ਵਾਰ-ਵਾਰ ਪੁੱਛਦੇ ਰਹੇ ਆ ਅਸੀਂ ਆਖਿਆ ਜੀ ਨਹੀਂ ਅਜੇ ਤੱਕ ਕੋਈ ਪੱਕਿਆ ਦੀ ਸਾਡੀ ਵਜੂ ਨਹੀਂ ਆ ਗਈ ਪਰ ਇਹ ਸ਼ੇਰਾਂ ਸਾਡੇ ਮੰਤਰੀ ਸਾਹਿਬ ਨੂੰ ਜਾਨਣਾ ਸੀ ਜਿਨ੍ਹਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰਦੇ ਰਹੇ ਹਾਂ ਇਹਨਾਂ ਨੇ ਸਾਡੇ ਆਣ ਕੇ ਆਮ ਸਰਕਾਰ ਨੇ ਸਾਡੀ ਬਾਹ ਫੜੀਆ ਤੇ ਅਸੀਂ ਇਹਨਾਂ ਦੀ ਰਾਹਤੇ ਆਣ ਕੇ ਅਸੀਂ ਆਮ ਪਾਰਟੀ ਨੂੰ ਵਧਾਈ ਦੇਣੀ ਆ ਵਧਾਈ ਦੇਣ ਆਏ ਆ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਣ ਆਏ ਆ ਤੇ ਮਾਨ ਸਰਕਾਰ ਨੂੰ ਵਧਾਈ ਦੇਣ ਆਏ ਆ ਜਿਨ੍ਹਾਂ ਨੇ ਸਾਰੇ ਪੰਜਾਬ ਦੇ 942 ਬੰਦੇ ਜਿਹੜੇ ਨੇ ਕੱਚੇ ਕੰਮੇ ਸੀ ਬੜੇ ਤਰ ਤੋਂ ਕਿਨਾਂ ਕੰਮ ਕਰਦੇ ਆ ਰਹੇ ਸੀ 942 ਬੰਦੇ ਜਿਹੜੇ ਕੰਮ ਕਰਦੇ ਜਾਂਦੇ ਪੱਕੇ ਕੀਤੇ ਨੇ ਪਠਾਨਕੋਟ ਦੇ ਕਿਨਾਂ ਜਿਹੜੇ ਨੇ ਉਹ 17 ਬੰਦੇ ਪੱਕੇ ਹੋਏ ਨੇ ਤੇ ਗਰਦਾਸਪੁਰ ਦੇ 29 ਬੰਦੇ ਜਿਹੜੇ ਜਿਹੜੇ ਪੱਕੇ ਕੀਤੇ ਆ ਸਾਨੂੰ ਇਹ ਮਾਨ ਸਰਕਾਰ ਸਭ ਤੋਂ ਵੱਲੋਂ ਤੋਂ ਇਹਨਾਂ ਸਾਰੇ ਜੰਗਲਾਤ ਵਿਭਾਗ ਦੇ ਜੋਧਿਆ ਨੂੰ ਮੇਰੇ ਸਾਥੀਆਂ ਨੂੰ ਮੁਬਾਰਕਾਂ ਔਰ ਮੈਂ ਅੱਜ ਮੇਰੀ ਰਹਾਇਸ਼ ਤੇ ਮੈਨੂੰ ਮਿਲ ਲਈ ਆਏ ਨੇ ਗੁਰਦਾਸਪੁਰ ਉਹ ਪਠਾਨਕੋਟ ਦੇ ਜਿਹੜੇ ਕੱਚੇ ਮਲਾਜ਼ਮ ਪੱਕੇ ਹੋਏ ਆ ਜੰਗਲਾਰ ਵਿਭਾਗ ਦੇ ਜਿਨ੍ਹਾਂ ਵਿੱਚ 20 ਦੇ ਕਰੀਬ ਪਠਾਨਕੋਟ ਦੇ ਨੇ ਔਰ 29 ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਤ ਆ ਸੋ ਇਹ ਅੱਜ ਮੇਰੀ ਰਹਾਇਸ਼ ਤੇ ਮੈਨੂੰ ਮਿਲ ਲਈ ਆਏ ਨੇ ਸੋ ਜੀ ਆਇਆਂ ਔਰ ਮੈਂ ਇਸ ਪਲ ਨੂੰ ਮਹਿਸੂਸ ਕਰਦਾ ਕਿ ਲੰਬੇ ਅਰਸੇ ਤੋਂ ਬਾਅਦ ਇਹ ਸਾਥੀ ਜਿਨ੍ਹਾਂ ਨੇ ਕਿਸੇ ਨੇ 18 ਸਾਲ ਕਿਸੇ ਨੇ 20 ਸਾਲ 25 27 ਸਾਲ ਅ ਸਰਨੇ ਤੋਂ ਪੱਕੀ ਹੋਏ ਨੇ ਔਰ ਇਹਨਾਂ ਨੇ 27 ਸਾਲ ਮੈਗਮੇ ਚ ਲਾਇਆ ਤੇ 27 ਸਾਲਾਂ ਤੋਂ ਬਾਅਦ ਇਹਨਾਂ ਨੂੰ ਪੱਕੇ ਹੋਣ ਦਾ ਅਫਸਰ ਮਿਲਿਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 22 ਸਾਲ ਦੀ ਉਮਰ ਦੇ ਵਿੱਚ ਇਹ ਲੋਕ ਜੰਗਲਾਤ ਮੈਗਮੇ ਚ ਆਏ ਤੇ ਅੱਜ ਤੋਂ ਅ ਮਤਲਬ 27 ਸਾਲ ਦਾ ਮਤਲਬ ਇਹ ਆ ਕਿ 1998 ਚ 1998 ਚ ਇਹ ਜ਼ਗਰਾਦ ਵਿਭਾਗ ਦੇ ਅੰਦਰ ਆਏ ਔਰ ਇਹਨਾਂ ਨੇ ਪਲ-ਪਲ ਆਪਣੇ ਅੱਖਾਂ ਦੇ ਵਿੱਚ ਪੱਕੇ ਹੋਣ ਦੇ ਸੁਪਨੇ ਦੇਖੇ ਪਲ-ਪਲ ਇਹਨਾਂ ਨੇ ਉਸ ਮਤਲਬ ਘੜੀ ਨੂੰ ਨੇੜਿਓਂ ਦੇਖਣ ਦਾ ਅਹਿਸਾਸ ਮਹਿਸੂਸ ਕੀਤਾ ਪਰ ਅਫਸੋਸ ਹੈ ਕਿ ਪਿਛਲੇ ਸਰਕਾਰਾਂ ਨੇ ਇੰਨੇ ਲੰਬੇ ਸਮੇਂ ਤੋਂ ਬਾਅਦ ਵੀ ਇਨ੍ਹਾਂ ਕਾਮਿਆਂ ਨੂੰ ਪੱਕੇ ਕਰਨ ਦੀ ਜ਼ਰੂਰਤ ਨਹੀਂ ਕੀਤੀ ਸੋ ਮੈਂ ਅੱਜ ਖੁਸ਼ੀ ਮਹਿਸੂਸ ਕਰ ਰਹੇ ਹਾਂ ਮੇਰੇ ਕੋਲ ਆਏ ਨੇ ਮੇਰੇ ਵਿਭਾਗ ਦੇ ਇਹ ਸਾਥੀ ਨੇ ਸਾਡੇ ਆਪਣੇ ਪਰਿਵਾਰਾਂ ਚੋ ਆਪਣੇ ਮਤਲਬ ਸਾਥੀ ਔਰ ਇਹਨਾਂ ਨੂੰ ਮੇਰੇ ਵੱਲੋਂ ਮੁबारकਾ ਸੋ ਮੈਂ ਨਾਲ ਮਾਨਯੋਗ ਮੁੱਖ ਮੰਤਰੀ ਜੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਹਨਾਂ ਦੀ ਵਾਅੜੀ ਫੜੀ ਔਰ ਇਹਨਾਂ ਨੂੰ ਪੱਕੇ ਕਰਨ ਦਾ ਜਿਹੜਾ ਸਰਕਾਰ ਨੇ ਉਹ ਕੰਮ ਪੂਰਾ ਕੀਤਾ ਸੋ ਪਿਛਲੇ ਦਿਨੀ ਇਹਨਾਂ ਸਾਰਿਆਂ ਨੂੰ ਚੰਡੀਗੜ੍ਹ ਵਿਖੇ ਟੈਗੋਰ థియేਟਰ ਦੇ ਅੰਦਰ ਵੱਡਾ ਇਵੈਂਟ ਕਰਕੇ ਨੋਜ਼ੂਤੀ ਪੱਤਰ ਦਿੱਤੇ ਸਨ ਸੋ ਜੀ ਆਇਆ ਨੂੰ ਅੱਜ ਫਿਰ ਦੁਬਾਰਾ ਮੈਨੂੰ ਮਿਲਣ ਲਈ ਆਏ ਆ ਸੋ ਮੈਂ ਇਹਨਾਂ ਨੂੰ ਸ਼ੁਕਰੀਆ ਅਦਾ ਕਰਦਾ ਇਹਨਾਂ ਦਾ वेलकम ਕਰਨਾ ਤੇ ਨਾਲ ਹੀ ਇਹਨਾਂ ਤੋਂ ਇਹ ਉਮੀਦ ਵੀ ਕਰਦਾ ਵੀ ਇਹ ਹੁਣ ਪੱਕੇ ਹੋਣ ਤੋਂ ਬਾਅਦ ਜਿਆਦਾ ਹਿੰਮਤ ਦਲੇਰੀ ਦੇ ਨਾਲ ਮਹਿਮੇ ਦੇ ਅੰਦਰ ਮਹਿਮੇ ਦੇ ਜਿਹੜੇ ਕਾਜ਼ ਨੇ ਟਾਰਗੇਟ ਨੇ ਉਹਨੂੰ ਪੂਰਾ ਕਰਨ ਦੇ ਵਿੱਚ ਜੀਜ਼ਾਂ ਲਾਣਗੇ ਤੇ ਮੇਰੇ ਵੱਲੋਂ ਫਿਰ ਦੁਬਾਰਾ ਇਹਨਾਂ ਨੂੰ ਇਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਦੇ ਬੱਚਿਆਂ ਨੂੰ ਬਹੁਤ-ਬਹੁਤ ਮਾਫਰ